ਗੁਰਸਿਫ਼ਤ ਕੌਰ ਨੂੰ ਤੇ ਸਾਨੂੰ ਮਿਲਣ ਆ ਰਹੇ ਆ ਜੀ ਇੰਸਟਾ ਦੇ ਸਟਾਰ। ਸਫਾਈਆਂ ਸਫੂਈਆਂ ਕਰ ਰੱਖੀਆਂ ਹਨਾ, ਇਹ ਆਪਣੇ ਆਉਣ ਵਾਲੇ ਸਟਾਰ ਵੀਰਾਂ ਦਾ welcome ਕਰਨ ਵਾਸਤੇ।
ਮੇਰੀ ਡੱਚ ਸੋਹਣੀ ਆ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਦਾ ਹਾਂ, ਕਮੈਂਟ ਕਰਕੇ ਦੱਸੋ।
ਹੂੰ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਦਿਲ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜਾ ਅੱਜ ਦਾ ਵਲੌਗ ਹੋਣ ਜਾ ਰਿਹਾ ਜੀ, ਖਾਸ ਖਾਸ ਹੋਣ ਜਾ ਰਿਹਾ ਇਸ ਕਰਕੇ ਕਿਉਂਕਿ ਅੱਜ ਜਿਹੜਾ ਗੁਰਸਿਫ਼ਤ ਕੌਰ ਨੂੰ ਤੇ ਸਾਨੂੰ ਮਿਲਣ ਆ ਰਹੇ ਆ ਜੀ ਇੰਸਟਾ ਦੇ ਦੋ ਸਟਾਰ, ਤੇ ਆਪਾਂ ਤੁਹਾਨੂੰ ਵੀ ਉਹਨਾਂ ਦੇ ਨਾਲ ਮਿਲਾਵਾਂਗੇ ਜੀ। ਗੁਰਸਿਫ਼ਤ ਕੌਰ ਰੋ ਰਿਹਾ ਕਿਉਂਕਿ ਉਹ ਲੈ ਰਿਹਾ ਜੀ ਦਵਾਈ, ਉਹਨੂੰ ਹੋਈ ਪਈ ਆ ਹਲਕੀ ਜੀ ਖਾਂਸੀ, ਇਸ ਕਰਕੇ ਰੋ ਰਿਹਾ। ਤੇ ਆਹ ਦੇਖੋ ਜੀ, ਗੁਰਸਿਫ਼ਤ ਕੌਰ ਰੋ ਰਿਹਾ ਕਿਉਂਕਿ ਇਹ ਲੈ ਰਿਹਾ ਸੀ ਦਾਈ। ਹਾਂ, ਕੀ ਆ ਪੁੱਤ, ਰੋਣਾ ਕਾਹਤੋਂ ਆ?
ਹਾਂਜੀ। ਬਸ ਬਸ।
ਲਾ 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 ਲਾ।
ਬਾਬਾ।
ਤੇ ਕੁੱਲ ਮਿਲਾ ਕੇ ਆਪਾਂ ਸਫਾਈਆਂ ਸਫੂਈਆਂ ਕਰ ਰੱਖੀਆਂ ਹਨਾ ਤੇ ਆਪਣੇ ਆਉਣ ਵਾਲੇ ਸਟਾਰ ਵੀਰਾਂ ਦਾ welcome ਕਰਨ ਵਾਸਤੇ। ਤੇ ਆਪਾਂ ਹੋ ਚੁੱਕੇ ਆ ਜੀ ਨਹਾ ਧੋ ਕੇ ਰੈਡੀ, ਤੇ ਗੁਰਸਿਫ਼ਤ ਕੌਰ ਵੀ ਨਹਾ ਲਿਆ। ਚਲੋ ਹੁਣ ਆਪਾਂ ਗੁਰਸਿਫ਼ਤ ਨੂੰ ਤੁਹਾਨੂੰ ਮਿਲਾਉਂਦੇ ਆ ਜੀ ਕਲੋਜ਼ ਤੋਂ।
ਕਿ ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੈਸੇ ਹੋ? ਮੈਂ ਤੁਹਾਡਾ ਸਾਰਿਆਂ ਦਾ ਪਿਆਰਾ ਗੁਰਸਿਫ਼ਤ ਕੌਰ। ਹਾਂ, ਕੀ ਜੀ ਦਾਈ ਦੇਤੀ ਮੰਮਾ ਨੇ?
ਓ ਓ ਦਾਈ ਦਿੱਤੀ ਦੱਚ ਨੇ ਸ਼ਿਕਾਇਤ ਲਾਉਣੇ ਮੇਰੀ ਮੰਮਾ ਨੇ ਦਾਈ ਦੇ ਦਿੱਤੀ ਸੀ।
ਦਾਈ ਦਾਈ ਦੇਤੀ ਸੀ? ਹਾਂ, ਕੋੜੀ ਕੋੜੀ ਦਾਈ ਦੇਤੀ ਸੀ। ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਖੰਘ ਠੀਕ ਹੋ ਜੂਗੀ। ਜਿਹੜੀ ਮਾੜੀ ਜਿਹੀ ਖੰਘ ਕਰਦਾ ਨਾ ਆਹੂ, ਉਹ ਠੀਕ ਹੋ ਜੂਗੀ, ਠੀਕ ਆ?
ਹੂੰ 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 ਮੇਰੀ ਹੂੰ ਦੁੱਧ ਦੇ ਕੇ ਹੁਣ ਮੇਰਾ ਪੁੱਤ ਛੋਈ ਛੋਈ ਕਰੇਗਾ, ਨੀਂਦ ਆ ਜੂਗੀ ਮੇਰੇ ਸੋਨੇ ਨੂੰ।
ਹਾਂ।
ਕੋ ਮੈਂ ਨਹੀਂ ਨਹੀਂ ਕੀਤੀ ਦੱਸੋ ਮੇਰੇ ਏਬੀਸੀ ਵਾਲੇ ਕੱਪੜੇ ਪਾਏ ਦੱਚ ਦੇ ਸੋਹਣੇ ਮੇਰੇ ਏਬੀਸੀ ਵਾਲੇ, ਏਬੀਸੀ ਵਾਲੇ ਮੇਰੇ ਏਬੀਸੀ ਵਾਲੇ ਕੱਪੜੇ ਸੋਹਣੇ ਪਾਏ ਆ।
ਹਮ, ਮੇਰੀ ਡੱਚ ਸੋਹਣੀ ਆ, ਸੋਹਣੀ ਆ। ਹਾਂ, ਮੇਰੀ ਡੱਚ ਸੋਹਣੀ ਆ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਦਾ ਹਾਂ, ਕਮੈਂਟ ਕਰਕੇ ਦੱਸੋ।
ਹੂੰ।
ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Thank you, bye bye guys.
ਤੇ bye bye.
ਸੋ ਠੀਕ ਹੈ ਪਿਆਰੇ ਦੋਸਤੋ, ਫਿਰ ਮਿਲਦੇ ਹਾਂ ਆਪਾਂ ਜੀ ਥੋੜੀ ਦੇਰ ਬਾਅਦ ਜਦੋਂ ਵੀਰ ਜੀ ਹੋਰੀ ਆਉਣਗੇ ਤੇ ਮਿਲਾਉਣੇ ਆ ਜੀ ਤੁਹਾਨੂੰ ਆਪਾਂ ਉਹਨਾਂ ਦੇ ਨਾਲ ਵੀ ਹਨਾ। ਤੇ ਹਾਂਜੀ ਪਿਆਰੇ ਦੋਸਤੋ, ਜਿਹੜੇ ਆਪਣੇ ਸਟਾਰ ਸਾਹਿਬ ਆ ਚੁੱਕੇ ਆ, ਤੇ ਆਜੋ ਹੁਣ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਤੁਹਾਨੂੰ ਵੀ ਉਹਨਾਂ ਦੇ ਨਾਲ ਮਿਲਾਉਣੇ ਆ। ਤੇ ਦੱਸੋ ਜੇ ਕਮੈਂਟਾਂ ਦੇ ਵਿੱਚ ਫਿਰ ਤੁਸੀਂ ਵੀ ਹਨਾ ਵੀ ਤੁਸੀਂ ਵੀ ਜਾਣਦੇ ਸੀ ਵੀਰ ਜੀ ਹੋਰਾਂ ਨੂੰ ਕਿ ਨਹੀਂ। ਸੋ ਆਜੋ ਜੀ ਫਿਰ ਚੱਲੀਏ ਅੰਦਰ। ਆਪਾਂ ਕੈਮਰਾ ਕਰ ਲਿਆ ਜੀ ਬੈਕ ਤੇ ਪਹੁੰਚ ਚੁੱਕੇ ਆ ਅੰਦਰ। ਸਭ ਤੋਂ ਪਹਿਲਾਂ ਤਾਂ ਮਿਲੋ ਜੀ ਪਵਨ ਵੀਰੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੱਸੀ ਵੀਰਾ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਰਾਜਸਥਾਨ ਤੋਂ, ਹੈਪੀ ਵੀਰਾ ਜਲਾਲਾਬਾਦ ਤੋਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਕੀ ਹੁਣ ਕਮੈਂਟ ਕਰਕੇ ਜਿਹੜੀਆਂ ਵੀਰੇ ਹੋਰਾਂ ਦੀਆਂ ਆਈਡੀਆਂ ਤੁਸੀਂ ਦੱਸਣੀਆਂ, ਠੀਕ ਆ, ਵੀ ਕਿਹਨਾਂ ਕਿਹਨਾਂ ਨੇ ਵੀਰੇ ਹੋਰਾਂ ਨੂੰ ਦੇਖਿਆ ਤੇ ਜਾਂ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਹਨਾ, ਤੇ ਸੋ ਜਰੂਰ ਕਮੈਂਟ ਕਰਕੇ ਦੱਸੋ ਜੀ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਟੇਕ ਦੇ ਵਿੱਚ। ਥੋੜੀ ਜਿਹੀ ਅਸੀਂ ਬੈਠ ਕੇ ਕਰ ਲਈਏ ਗੱਲਬਾਤ।
ਤੇ ਫਿਰ ਅਸੀਂ ਖੜ ਗਏ ਜੀ ਆ ਕੇ ਗੇਟ ਦੇ ਵਿੱਚ, ਕਿਉਂਕਿ ਅਸੀਂ ਕਰ ਰਹੇ ਸੀ ਤਿਆਰੀ ਇੱਕ ਫਨੀ ਵੀਡੀਓ ਸ਼ੂਟ ਕਰਨ ਦੀ। ਤੇ ਮੈਂ ਫੜ ਲਿਆ ਜੀ ਕੈਮਰਾ ਤੇ ਅਸੀਂ ਕਰਨ ਲੱਗੇ ਜੀ ਫਨੀ ਵੀਡੀਓ ਦਾ ਸ਼ੂਟ, ਜਿਸ ਦਾ ਪਹਿਲਾ ਸੀਨ ਕਰ ਰਹੇ ਸੀ ਕੁਛ ਇਸ ਤਰ੍ਹਾਂ। ਤੇ ਪਵਨ ਵੀਰਾ ਕਹਿੰਦਾ ਮੇਰੇ ਤੇ ਫੋਕਸ ਥੋੜਾ ਜਿਹਾ ਜ਼ਿਆਦਾ ਕਰੋ, ਮੈਂ ਬਲੌਗ ਦੇ ਵਿੱਚ ਆਣਾ ਆ ਯਾਰ। ਤੇ ਫਿਰ ਜੱਸੀ ਵੀਰੇ ਨੇ ਬਾਈਕ ਕੀਤੀ ਸਟਾਰਟ ਤੇ ਸਾਡਾ ਪਹਿਲਾ ਸੀਨ ਆ ਜਿਹੜਾ ਹੋਣ ਜਾ ਰਿਹਾ ਜੀ ਕੁਛ ਇਸ ਤਰ੍ਹਾਂ। ਤੇ ਮੈਂ ਫੜ ਰੱਖਿਆ ਸੀ ਕੈਮਰਾ ਤੇ ਹੈਪੀ ਮੈਨੂੰ ਸਮਝਾ ਰਿਹਾ ਸੀ ਐਦਾਂ ਐਦਾਂ ਕਰਨਾ। ਤੇ ਫਿਰ ਇਹ ਕੁੱਤੇ ਨੂੰ ਕਹਿੰਦਾ ਆ ਜਾ ਤੇਰਾ ਵੀ ਸੀਨ ਲੈ ਲੈਨੇ ਵਿੱਚ।
ਤੇ ਇਹ ਹੈ ਜੀ ਆਪਣੀ ਫਨੀ ਵੀਡੀਓ ਦਾ ਪਹਿਲਾ ਸੀਨ, ਜੋ ਕਿ ਅਸੀਂ ਕੈਪਚਰ ਕੀਤਾ ਕੁਛ ਇਸ ਤਰ੍ਹਾਂ। ਤੇ ਫਿਰ ਉਸ ਤੋਂ ਬਾਅਦ ਜੀ ਅਸੀਂ ਚੈੱਕ ਕਰਨ ਲੱਗ ਗਏ ਜੀ ਜਿਹੜਾ ਪਹਿਲਾ ਸੀਨ ਆ ਪਰਫੈਕਟ ਹੋਇਆ, ਕੋਈ ਕਮੀ ਤਾਂ ਨਹੀਂ। ਤੇ ਫਿਰ ਵਾਰੀ ਆ ਗਈ ਜੀ ਦੂਸਰੇ ਸੀਨ ਦੀ, ਜੋ ਅਸੀਂ ਕੀਤਾ ਕੁਛ ਇਸ ਤਰ੍ਹਾਂ।
ਕਰਕੇ ਕਿਉਂਕਿ ਤੁਹਾਡੀ ਵਾਇਸ ਤੁਹਾਡੀ ਵੌਇਸ ਰਿਕਾਰਡ ਨਹੀਂ ਹੋਵੇਗੀ, ਉਦੋਂ ਹੋਵੇਗੀ ਤੁਹਾਡੀ ਵੌਇਸ।
ਨਹੀਂ ਹੁਣ ਮਤਲਬ ਇੱਕ ਓਕੇ।
ਠੀਕ ਹੈ ਯਾਰ, ਥ੍ਰੀ ਐਕਸ ਤੇ ਤਾਂ ਕਿਤਨੀ ਦੂਰ ਜਾਣਾ ਪੈਂਦਾ ਨਾ। ਹਾਂ, ਰੈਡੀ, ਸਟਾਰਟ।
ਆ ਕੀ ਯਾਰ, ਪਾਣੀ ਨਹੀਂ ਇੱਥੇ, ਮੈਂ ਕੰਮ ਤੇ ਜਾਣਾ ਸੀਗਾ।
ਮੈਂ ਤਿੰਨ ਚਾਰ ਵਾਰ ਫੋਨ ਲਾ ਲਿਆ ਉਹਨਾਂ ਨੂੰ, ਟੂਟੀ ਵਾਲੇ ਟੂਟੀ ਨਹੀਂ ਛੱਡਦੇ ਪਏਗੇ, ਬਿੱਲ ਲੈਣ ਤੀਜੇ ਚੌਥੇ ਦਿਨੋਂ ਆ ਜਾਂਦੇ ਆ।
ਕੋਈ ਨਹੀਂ, ਮੈਂ ਬਣਾਉਣਾ ਉਹਨਾਂ ਨੂੰ ਬਾਊ, ਹੁਣ ਆਉਣ ਦੇ ਬਿੱਲ ਲੈਣ ਉਹਨਾਂ ਨੂੰ।
Voice check ਕਰਨਾ।
ਉਹ ਭਰਾਵਾ, ਇੱਕ ਵਾਰੀ ਸਾਡੀ ਗੱਲ ਤਾਂ ਸੁਣ।
ਭਰਾਵਾ ਗੱਲ ਤਾਂ
ਥੋੜਾ ਜਿਵੇਂ ਉਹ ਕਾਹਲੀ ਚ ਹਨਾ ਵੀ ਕਾਫੀ ਕੁਝ ਬੋਲ ਚੁੱਕਿਆ।
ਉਹ ਭਰਾਵਾ ਗੱਲ ਸੁਣ ਲੈ।
ਉਹ ਯਾਰ ਭਰਾਵਾ, ਇੱਕ ਵਾਰੀ ਗੱਲ ਤਾਂ ਸੁਣ ਲੈ।
ਮਤਲਬ ਭਰਾਵਾ ਤਾਂ ਮੈਂ ਆਖਤਾ ਤੋਂ।
ਉਹ ਪ-
ਉਹ ਮਹਾਰਾਜ, ਤੁਸੀਂ ਗੱਲ ਤਾਂ ਸੁਣੋ।
ਹਾਂ ਹਾਂ,
ਉਹ ਬਾਊ।
ਮਾੜਾ ਲੱਗੇ ਹੋ, ਤੁਹਾਡੇ ਕੰਧੇ ਆਣਗੇ।
ਮਹਾਰਾਜ,
ਤੁਸੀਂ ਵੀ ਜੱਸੀ ਵੀਰ ਮਾੜਾ ਇੱਧਰ ਨੂੰ ਹੋ ਜਾਓ, ਪਵਨ ਵੀਰੇ ਲਈ। ਹਾਂ, ਰੈਡੀ, ਐਕਸ਼ਨ।
ਉਹ ਮਹਾਰਾਜ, ਇੱਕ ਵਾਰੀ ਸਾਡੀ ਗੱਲ ਤਾਂ ਸੁਣ ਲਓ।
ਯਾਰ ਕੀ ਗੱਲ ਸੁਣਾ ਮੈਂ?
ਸਟਾਰਟ।
ਔਰ ਰਾਹ ਪਿਆ ਤੇ ਡੰਡੀ ਰਗੜੋ।
ਭਰਾਵਾ ਆ।
ਇਹ ਕੀ?
ਭਰਾਵਾ, ਅਸੀਂ ਤਾਂ ਆ
ਬਸ ਤੁਸੀਂ ਹੁਣ ਤੁਸੀਂ ਇੱਧਰ ਆ ਜਾਓ, ਇੱਧਰ ਇੱਧਰ ਆ ਜਾਓ ਨਾ।
ਹੁਣ ਇੱਥੋਂ ਨਾਲ ਨਾਲ ਚੁੱਕ ਲਾਂਗੇ ਨਾ। ਭਰਾਵਾ ਅਸੀਂ ਤਾਂ ਆ ਕੀ ਖੜ, ਹੁਣ ਮੈਨੂੰ ਡਾਇਲੌਗ ਸੋਚ ਲੈਂਦਾ ਨਾ ਅੱਗੇ ਹੈਪੀ ਨੂੰ ਮਾੜਾ ਪੰਚ ਦੇਵਾਂ। ਪਰਫੈਕਟ ਚੀਜ਼ਾਂ ਬਣਨੀਆਂ ਹੀ ਫੇਰ ਆ ਵੀਰੇ।
ਅਸੀਂ ਘਰੇ ਨਹੀਂ ਪਹੁੰਚਣਾ, ਤੁਹਾਡਾ ਬਲੌਗ ਪਹਿਲਾਂ ਆਇਆ।
ਨਹੀਂ, ਵਲੌਗ ਵਾਲੇ ਟਾਈਮ ਲੱਗੇਗਾ ਜੀ।
ਹੈ ਨਾ, ਸਿਰਫ ਇਤਨਾ ਹੈ ਨਾ। ਚੱਲ ਰਿਐਕਸ਼ਨ ਫਸਦੇ ਪਏ, ਹੱਸਦੇ ਪਏ, ਕੋਈ ਨਾ, ਫਸਦੇ ਪਏ।
ਮੇਰਾ ਹੱਥ ਨਿਕਲ ਜਾਣਾ ਇੱਕ ਮਿੰਟ।
Ready, action.
One second, ਮੇਰੇ ਹੁਣ ਵੇਖਿਆ ਫਸਦੇ ਪਏ ਤੇ ਇਹ ਡਾਇਲੌਗ ਬੋਲਦਾ ਪਿਆ।
ਹਾਂ।
ਕਿੱਥੇ ਵੇਖਦਾ ਪਿਆ?
ਮੋਬਾਈਲ।
ਕੈਮਰੇ ਮੈਂ ਪਤਾ ਚੱਲੇ ਨਾ, ਕਿਉਂਕਿ ਫਿਰ
ਹਾਂ, ਹੁਣ ਕੈਮਰੇ ਦੇਖਣਾ ਹੈ ਨਾ। Action, ready. ਕੀ ਕੁਸਰ ਮੁਸਰ ਜੀ ਕਰੀ ਜਾਂਦੇ ਆ?
ਉਹ ਡਾਵਰ ਦੇ ਮੁੱਛਾਂ ਵਾਲਿਆ।
ਤੇ ਫਿਰ ਸਾਡੀ ਫਨੀ ਵੀਡੀਓ ਹੋ ਗਈ ਜੀ ਕੰਪਲੀਟ, ਤੇ ਜੱਸੀ ਵੀਰੇ ਨੇ ਚੁੱਕਿਆ ਜੀ ਗੁਰਸਿਫ਼ਤ ਕੌਰ ਨੂੰ। ਤੇ ਫਿਰ ਉਸ ਤੋਂ ਬਾਅਦ ਜੀ ਪਿਆਰੇ ਪਿਆਰੇ ਗਿਫਟ ਲੈ ਕੇ ਆਏ ਸੀ ਜੀ ਗੁਰਸਿਫ਼ਤ ਕੌਰ ਵਾਸਤੇ, ਉਹ ਦੇਣ ਲੱਗੇ ਕੁਛ ਇਸ ਤਰ੍ਹਾਂ।
ਕਰ ਬਈ ਗਿਫਟ ਰਿਸੀਵ ਆਪਦਾ।
ਸੋਹਣੇ ਸੋਹਣੇ ਕੱਪੜੇ ਆ ਗਏ, ਸੋਹਣੇ ਸੋਹਣੇ, ਇੱਕ ਹੋਰ ਆ ਗਏ। ਚਲ ਆਏ ਫੋਟੋ ਕਰਦੇ ਜੀ ਸਾਡੀ।
ਤੇ ਫਿਰ ਵੀਰ ਹੋਰੀ ਕਰਨ ਲੱਗੇ ਸੀ ਘਰ ਨੂੰ ਵਾਪਸੀ, ਤੇ ਅਚਾਨਕ ਆ ਗਈ ਜੀ ਉਹਨਾਂ ਨੂੰ ਪਾਕਿਸਤਾਨ ਤੋਂ ਇੱਕ ਵੀਡੀਓ ਕਾਲ।
ਕੀ ਹਾਲ ਚਾਲ? ਉਹ ਵਧੀਆ ਨਜ਼ਾਰੇ, ਤੁਸੀਂ ਸੁਣਾਓ?
ਨਾ, ਸਰਦੀ ਵੈਸੇ ਘੱਟ ਹੀ ਹੈ ਸਰਦੀ ਤਾਂ ਪੰਜਾਬ ਹੈ ਤਾਂ ਫਿਰ ਵੀ ਮੈਂ ਰਾਜਸਥਾਨ ਤੋਂ ਹੈ ਨਾ, ਮੈਂ ਇਹਨੂੰ ਪਾਣਾ ਲੱਗਾ ਹੀ ਰਹਿੰਦਾ।
ਨਹੀਂ, ਉਹ ਚੱਲੇ ਸੀ, ਉਹਦੇ ਘਰੇ ਚੱਲੇ ਸੀ, ਦੂਰ ਆ।
ਡਰਾਈਵ ਕਰਨੀ ਹੈ ਨਾ ਇਹਨੇ ਤਾਂ।
ਪਿੱਛੇ ਪਿੱਛੇ ਬਾਬਾ ਆਈ ਪਈ।
ਹਾਂ, ਇਹਨੂੰ ਗਰਮੀਆਂ 'ਚ ਸਰਦੀ ਖਾਂਦੀ ਰਹਿੰਦੀ ਹੈ।
ਵੀਡੀਓ ਕਾਲ ਚੱਲ ਰਹੀ ਸੀ ਤੇ ਮੈਂ ਕਿਹਾ ਵੀ ਇਹ ਵੀ ਇੱਕ ਯਾਦਗਾਰ ਲਮਹੇ ਜਿਹੜੇ ਆਪਾਂ ਕੈਪਚਰ ਕਰ ਲਈਏ, ਤੇ ਆਪਾਂ ਫਿਰ ਜੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਇਹਨਾਂ ਲਮਹਿਆਂ ਨੂੰ ਕੀਤਾ ਜੀ ਵੀਡੀਓ ਦੇ ਵਿੱਚ ਕੈਦ, ਕਿਉਂਕਿ ਜਦੋਂ ਕੋਈ ਕ੍ਰੀਏਟਰ ਇੱਕ ਦੂਜੇ ਨੂੰ ਮਿਲਦੇ ਆ ਤਾਂ ਜਿਹੜਾ ਬਹੁਤ ਵੱਡੀ ਖੁਸ਼ੀ ਹੁੰਦੀ ਆ, ਕਿਉਂਕਿ ਅੱਜ ਵੀਰ ਆਏ ਹੋਏ ਸੀ, ਬਹੁਤ ਹੀ ਮੇਰੇ ਲਈ ਖੁਸ਼ੀ ਦਾ ਦਿਨ ਸੀ, ਹਨਾ।
ਚੰਗਾ ਯਾਰ, ਭਜਾਂਦਾ ਪਈ ਤਾਂ ਕੋਈ ਨਹੀਂ।
ਨਹੀਂ ਬਜਾਉਂਦਾ ਨਹੀਂ ਪਿਆ, ਮੈਂ ਤਾਂ ਤੁਹਾਨੂੰ ਕਹਿੰਦਾ ਪਿਆ ਵੀਡੀਓ ਬਣ ਰਹੀ ਹੈ ਤਾਂ ਕਰਕੇ।
ਕੋਈ ਨਹੀਂ।
ਰੁਕ ਜਾਓ, ਮੈਂ ਤਾਂ ਕਹਿੰਦਾ ਤੁਸੀਂ ਅੱਜ ਰਾਤ ਮੇਰੇ ਕੋਲ ਰੁਕ ਜਾਓ।
ਲੈ ਭਰਾ, ਤੇਰੇ ਲਈ ਸ਼ਰਟ ਲਿਆਂਦੀ ਏ ਆ ਗਿਫਟ, ਠੀਕ ਹੈ।
ਸੋ ਆ ਵੀਰਾਂ ਨੇ ਆਪਾਂ ਦਿੱਤਾ।
Okay, bye, tata.
ਪਰਮਾਤਮਾ ਕਰੇ ਆਪਾਂ ਦੁਬਾਰਾ ਜਲਦੀ ਮਿਲੀਏ, ਕਿਉਂਕਿ ਜਿਹੜਾ ਅੱਜ ਟਾਈਮ ਬਹੁਤ ਘੱਟ ਸਪੈਂਡ ਹੋਇਆ। ਸੋ ਦੱਸੋ ਪਿਆਰੇ ਦੋਸਤੋ, ਜਿਹੜਾ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। Thank you.